ਉਹਨਾਂ ਨੂੰ ਇਹ ਅਪੀਲ ਕਰਨ ਆਏ ਹਾਂ ਵੀ ਜਿਹੜੀ ਮੌਜੂਦਾ ਸਰਕਾਰ ਹੈ, ਇਸ ਤੋਂ ਹਰ ਵਰਗ ਖੁਸ਼ ਨਹੀਂ ਹੈ, ਚਾਹੇ ਉਹ
ਮੰਮੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਕੌਰ ਬੋਲਦੀ ਹਾਂ, ਕਾਂਗਰਸ ਵੱਲੋਂ ਪਾਰਟੀ ਵੱਲ ਉਮੀਦਵਾਰ।
ਸਤਿ ਸ਼੍ਰੀ ਅਕਾਲ ਜੀ, ਇਹ ਮੇਰੇ ਮੰਮੀ ਹੈ ਜੀ ਅਮਰਜੀਤ ਕੌਰ। ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਂਗਰਸ ਪਾਰਟੀ ਵੱਲੋਂ ਜੀ ਸਪੋਰਟ ਕਰਿਓ ਜੀ। ਵਾਰਡ ਨੰਬਰ 12 ਜੀ।
ਹਾਂਜੀ, ਅੱਜ ਅਸੀਂ ਕਾਂਗਰਸ ਸ਼ਹਿਰ ਗੁਰਾਇਆ ਦੀ ਜੋ ਇਲੈਕਸ਼ਨ ਹੋ ਰਹੀ ਆ ਮਿਊਨਿਸਪਲ ਕੌਂਸਲ ਦੀ, ਉਹਦੇ ਲਈ ਬੀਬੀ ਅਮਰਜੀਤ ਕੌਰ ਜੀ ਜੋ ਸਾਡੇ ਵਾਰਡ ਨੰਬਰ 12 ਦੇ ਵਿੱਚ ਉਮੀਦਵਾਰ ਆ, ਉਹਨਾਂ ਦੇ ਹੱਕ ਦੇ ਵਿੱਚ ਇੱਥੇ ਪ੍ਰਚਾਰ ਕਰਨ ਆਏ ਆ। ਸਾਡੇ ਨਾਲ ਨਵਜੀਤ ਜੀ, ਜੋ ਚੰਨੀ ਸਾਹਿਬ ਜੀ ਦੇ ਲੜਕੇ ਨੇ, ਉਹ ਵੀ ਉਹਨਾਂ ਨੇ ਵੀ ਨਾਲ ਪ੍ਰਚਾਰ ਕਰਾਇਆ। ਅਸੀਂ ਸਮੂਹ ਵੋਟਰਾਂ ਨੂੰ, ਇਸ ਵਾਰਡ ਦੇ ਸਪੋਰਟਰਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਜਿਹੜੀ ਕਾਂਗਰਸ ਪਾਰਟੀ ਦੀ ਆਪਾਂ ਸਰਕਾਰ ਲੈ ਕੇ ਆਈਏ ਤੇ ਮਿਊਨਿਸਪਲ ਕੌਂਸਲ ਦੇ ਵਿੱਚ ਪ੍ਰਧਾਨ ਜੋ ਕਾਂਗਰਸ ਪਾਰਟੀ ਦਾ ਹੋਵੇ ਤੇ ਇਹਨਾਂ ਤਾਂ ਜੋ ਇੱਥੇ ਪ੍ਰੋਪਰ ਜੋ ਵਿਕਾਸ ਨਹੀਂ ਹੋ ਰਿਹਾ, ਜੋ ਆ ਤੁਸੀਂ ਦੇਖ ਲਓ, ਇੱਕ ਆ ਹੱਲੇ ਵੀ ਚੌਧਰੀ ਸਾਹਿਬ ਦੀ ਗ੍ਰਾਂਟ ਨਾਲ ਜਿੰਨਾ ਬਣ ਗਿਆ ਉਨਾ ਹੀ ਬਣਿਆ ਹੋਇਆ, ਉਸ ਤੋਂ ਬਿਨਾਂ ਕੁਝ ਬਣਿਆ ਨਹੀਂ ਹੈਗਾ। ਤਾਂ ਆਪਾਂ ਇਸ ਵਾਰ ਜੋ ਕਾਂਗਰਸ ਪਾਰਟੀ ਦੀ ਸਰਕਾਰ ਦੇ ਉੱਤੇ ਜੋ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਲੈ ਕੇ ਆਈਏ, ਜਿਸ ਨਾਲ ਜੋ ਚੌਪੱਖਾ ਜਿਹੜਾ ਵਿਕਾਸ ਆ ਉਹਨੂੰ ਆਪਾਂ ਨੇਪਰੇ ਚਾੜ੍ਹ ਸਕੀਏ।
ਤੁਸੀਂ ਗੁਰਾਇਆ ਆਪਣਾ ਰਾਊਂਡ ਤੇ ਵਾਰਡ ਨੰਬਰ ਵਾਰਡ ਵਿੱਚ ਤੇ ਦੱਸੋ।
ਅਸੀਂ ਅੱਜ ਵਾਰਡ ਨੰਬਰ 12 'ਚ ਬੀਬੀ ਅਮਰਜੀਤ ਕੌਰ ਜੀ ਦੇ ਹੱਕ ਦੇ ਵਿੱਚ ਕੰਪੇਨ ਕਰਨ ਆਏ ਹਾਂ। ਅਸਲ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ, ਉਸ ਤੋਂ ਹਰ ਵਰਗ ਦੁਖੀ ਹੈ, ਚਾਹੇ ਕਿਸਾਨੀ ਲੈ ਲਓ, ਚਾਹੇ ਛੋਟਾ ਦੁਕਾਨਦਾਰ ਲੈ ਲਓ, ਬੜਾ ਦੁਕਾਨਦਾਰ ਲੈ ਲਓ। ਫਿਰੌਤੀਆਂ ਦੇ ਉਹਨਾਂ ਨੂੰ ਫੋਨ ਆਉਣ ਲੱਗ ਜਾਂਦੇ ਆ, ਅਗਲਾ ਜੇ ਚਾਰ ਪੈਸੇ ਕਮਾ ਲਏ। ਜੇ ਇੱਥੇ ਬੀਬੀ ਕੋਈ ਸੜਕ 'ਤੇ ਬਾਲੀਆਂ ਪਾ ਕੇ ਇੱਥੇ ਚੱਲ ਨਹੀਂ ਸਕਦੀ, ਇੰਨਾ ਇੱਥੇ ਲੁਟੇਰਿਆਂ ਨੇ ਲੁੱਟ ਪਾਈ ਹੋਈ ਹੈ, ਚਿੱਟੇ ਦੀ ਭਰਮਾਰ ਇੱਥੇ ਪੂਰੀ ਹੋਈ ਹੋਈ ਹੈ। ਸੋ ਹਰ ਵਰਗ ਇਹਨਾਂ ਤੋਂ ਤੰਗ ਆਇਆ ਹੋਇਆ ਹੈ, ਆਮ ਆਦਮੀ ਪਾਰਟੀ ਤੋਂ। ਸੋ ਹਰ ਵਰਗ ਅੱਗੇ ਨੂੰ ਆਉਣ ਨੂੰ ਜਿਹੜੀ ਸਰਕਾਰ ਹੈ, ਜਿਹੜੀ 2027 ਦੀ ਇਲੈਕਸ਼ਨ ਹੈ, ਉਹ ਕਾਂਗਰਸ ਪਾਰਟੀ ਦੀ ਦੇਖਦਾ ਹੈ ਵੀ ਅਸੀਂ ਕਾਂਗਰਸ ਪਾਰਟੀ ਨੇ ਜਿੱਦਾਂ 111 ਦਿਨ ਦਾ ਉਹਨਾਂ ਨੇ ਰਾਜ ਦੇਖਿਆ, ਤਾਂ ਉਸ ਤੋਂ ਖੁਸ਼ ਹੋ ਕੇ ਉਹ ਹਰ ਕੋਈ ਚਾਹੁੰਦਾ ਵੀ ਇੱਕ ਵਾਰੀ ਦੁਬਾਰਾ ਕਾਂਗਰਸ ਪਾਰਟੀ ਦਾ ਰਾਜ ਆਵੇ। ਸੋ ਉਸ ਦੇ ਲਈ ਅੱਜ ਹਰ ਵੋਟਰ ਆਪਣਾ ਥੱਲੇ ਤੋਂ ਪੂਰੀ ਟੀਮ ਤਿਆਰ ਕਰਨਾ ਚਾਹੁੰਦਾ ਹੈ। ਜੇ ਐਮਸੀ ਸਾਡੇ ਹੋਣਗੇ, ਅੱਗੇ ਪ੍ਰਧਾਨ ਸਾਡਾ ਹੋਊਗਾ ਕਾਂਗਰਸ ਪਾਰਟੀ ਦਾ, ਤਾਂ ਸਾਡੀ ਜਿਹੜੀ ਚੇਨ ਹੈ ਉਹ ਬੜੀ ਸਮੂਥਲੀ ਚੱਲ ਪਾਊਗੀ। ਇਹਨਾਂ ਦੇ ਕੋਲ ਤਾਂ 2 ਸਾਲ ਹੀ ਰਹਿ ਗਏ ਨੇ, ਅੱਗੇ ਆਉਣ ਵਾਲਾ ਜਿਹੜਾ ਸਮਾਂ 3 ਸਾਲ ਦਾ, ਉਹ ਕਾਂਗਰਸ ਪਾਰਟੀ ਦਾ ਹੋਊਗਾ। ਸੋ ਲੋਕ ਇਹਨੂੰ ਦੇਖ ਕੇ ਬਹੁਤ ਵੱਡੇ ਉਤਸ਼ਾਹ ਦੇ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਤਾਂ ਮੈਂ ਬੇਨਤੀ ਕਰਦਾ, ਆਪਾਂ ਇਕਜੁੱਟ ਹੋ ਕੇ ਕਾਂਗਰਸ ਨੂੰ ਅੱਗੇ ਲੈ ਕੇ ਆਈਏ।
ਸਰ, ਇੱਕ ਇੱਥੇ ਹੋਰ ਪ੍ਰੋਬਲਮ ਇੱਕ ਗੁਰਾਇਆ 'ਚ ਅਸੀਂ ਦੇਖਦੇ ਪਏ ਹਾਂ, ਪ੍ਰੈਸ ਵਾਲੇ ਜਿਹੜੇ ਹੈਗੇ ਆ, ਕਿ ਇੱਕ ਓਵਰਫਲੋ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਆ, ਨਾਲੀਆਂ ਓਵਰਫਲੋ, ਸੀਵਰੇਜ ਦੀ ਪ੍ਰੋਬਲਮਸ।
ਦੇਖੋ, ਸੀਵਰੇਜ ਦਾ ਇੱਥੇ ਐਸਟੀਪੀ ਦਾ ਪਲਾਂਟ ਪਾਸ ਹੋਇਆ ਹੋਇਆ, ਬਣ ਵੀ ਗਿਆ, 1.5 ਸਾਲ 2 ਸਾਲ ਹੋ ਗਏ, ਉਹਦਾ ਕਨੈਕਸ਼ਨ ਨਹੀਂ ਦਿੱਤਾ ਜਾ ਰਿਹਾ। ਸੋ ਅਸੀਂ ਇਹਦੇ ਪਿੱਛੇ ਕਾਫੀ ਵਾਰ ਡੀਸੀ ਨੂੰ ਵੀ ਲਿਖ ਦਿੱਤਾ ਗਿਆ। ਹੁਣ ਇਹਨਾਂ ਨੇ ਜਦੋਂ ਇਲੈਕਸ਼ਨ ਜੇ ਆਉਣ ਲੱਗੇ, ਉਹਦਾ ਡਰਾਮਾ ਜਿਹਾ ਕੀਤਾ ਵੀ ਸੀਗਾ ਵੀ ਅਸੀਂ ਕਨੈਕਸ਼ਨ ਕਰਨ ਲੱਗੇ ਹਾਂ, ਬਟ ਹਜੇ ਤੱਕ ਉਹ ਇੱਦਾਂ ਦਾ ਇੱਦਾਂ ਹੀ ਖੜ੍ਹਾ। ਸੋ ਜਿੱਦਾਂ ਹੀ ਸਾਡੀ ਇੱਥੇ ਪ੍ਰਧਾਨਗੀ ਆਉਂਦੀ ਹੈ, ਕਿਉਂਕਿ 2 ਸਾਲ ਤੋਂ ਤਾਂ ਇੱਥੇ ਇਲੈਕਸ਼ਨ ਨਹੀਂ ਹੋਏ, 2 ਸਾਲ ਤੋਂ ਇੱਥੇ ਭੰਗ ਹੋਈ ਹੋਈ ਹੈ ਮਿਊਨਿਸਪਲ, ਤਾਂ ਸਾਰਾ ਕੁਝ ਪ੍ਰਸ਼ਾਸਨ ਦੇ ਹੱਥ 'ਚ ਕੰਮ ਚੱਲ ਰਿਹਾ ਸੀਗਾ। ਹੁਣ ਜਦੋਂ ਸਾਡੀ ਮਿਊਨਿਸਪਲ ਬਣੂਗੀ, ਅਸੀਂ ਤੈਅ ਪਹਿਲੇ ਆਧਾਰ 'ਤੇ ਇਹ ਕੰਮ ਕਰਾਵਾਂਗੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।